है बिहार के रहने वाले हो बिहार के कहां से मतिहारी मतिहारी है डको पहले सिर पे कपड़ा रखो पहले सिर पे कपड़ा बांधो पहले सारी-बारी अब कहीं लगता है अच्छा फिर चले जाओ वहां पे वापस बिहार है पैसे नहीं है भेज देते हैं तुम्हें नहीं तुम्हें भेज देते हैं वापस आ जाओ टिकट करवा देते हैं तुम्हारी नहीं क्यों ਇਹਾਂ ਪੇ ਕਮਾਈ ਹੋਤਾ ਹੈ। ਯਹਾਂ ਪਰ ਤਾਂ ਮਦਦ ਚਾਹੀਏ ਤੁਮੇ। ਮਦਦ ਹੀ ਚਾਹੀਏ, ਹੈਲਪ ਚਾਹੀਏ। ਚਲੋ ਉੱਥੇ ਕੋ ਬਾਤ। ਨਹੀਂ ਤੂੰ ਇੱਥੇ ਕੰਮ ਨਹੀਂ ਤਾਂ ਬਿਹਾਰ ਚਲੇ ਜਾ ਵਾਪਸ। ਨਾ ਨਾ ਬਿਹਾਰ ਤੂੰ ਨਹੀਂ ਜਾਣਾ। ਕਿਉਂ ਨਹੀਂ ਜਾਣਾ? ਕਿਉਂ? ਇੱਥੇ ਤੁਹਾਨੂੰ ਆਦਤ ਪੈ ਗਈ ਨਾ ਆਰਾਮ ਨਾਲ ਖਾਣ ਦੀ। ਦੇਖਣ ਕੇ ਲਈ ਆਇਆ ਥਾ। ਹਾਂ। ਟਿਕਾ ਮਾਤਾ। ਠੀਕ ਲੀ ਜਾ। ਕਿੱਥੇ ਗਿਆ ਨਹੀਂ ਅੰਦਰ ਤਾਂ ਜੀ ਗਿਆ ਨਹੀਂ। ਅੰਦਰ ਤਾਂ ਗਿਆ ਵੀ ਨਹੀਂ ਹੈਗਾ ਇਹ। ਮੰਗਣ ਵਾਸਤੇ ਬੈਠਾਗਾ ਭਈ ਇਹ ਨਹੀਂ ਕਹਿੰਦੇ ਗੁਰੂ ਘਰ ਸਾਰੇ ਆਪਾਂ ਸਰਬੱਤ ਦਾ ਭਲੇ ਦੀ ਅਰਦਾਸ ਕਰਦੇ ਆਂ ਦੋ ਟਾਈਮ ਪਰ ਗੱਲ ਇਹ ਆ ਵੀ ਜਿਹੜੇ ਗਲਤ ਅਨਸਰ ਨੇ ਉਹਨਾਂ ਦਾ ਧਿਆਨ ਵੀ ਰੱਖਣਾ ਆਪਾਂ ਕਹਿੰਦਾ ਮੈਂ ਪਾਣੀ ਪੀਂਦਾ ਤੇ ਉਹਨੂੰ ਲੱਗਿਆ ਸ਼ਰਾਬ ਪੀਂਦਾ ਮੇਰੀ ਲੱਤ ਤੋੜ ਦੀ ਆਲਾ ਜਿਹਾ ਥੱਪੜ ਮਾਰ ਦੂਗਾ ਧੱਕਾ ਮਾਰ ਦੂਗਾ ਲੱਤ ਥੋੜੀ ਤੋੜ ਦੂਗਾ ਜੇ ਕੋਈ ਕਰਦਾ ਦੀ ਗਲਤ ਤਾਂ ਨਹੀਂ ਚੱਲ ਜੀ ਹਾਂ ਹਮਾਰਾ ਸਰਦਾਰ ਇੱਥੇ ਪਰ ਹੈ ਕੋਈ ਦੀ ਪੁੱਛੇ ਕਭੀ ਉਹ ਦਾਦਾ ਪਿਤਾ ਹੈ ਕੌਣ ਇਥੇ ਹਮਾਰਾ ਸਰਦਾਰ ਹੈ ਨਾ ਚੱਲ ਆਜਾ ਕਿਹੜਾ ਸਰਦਾਰ ਆ ਦੱਸ ਚੱਲ ਲੈ ਕੇ ਚੱਲ ਕਿੱਥੇ ਆ ਜਾ ਚੱਲ ਸਰਦਾਰ ਕੋਲ ਚੱਲ ਸਰਦਾਰ ਦਾ ਹੀ ਦਰਨਾ ਹੈ ਦੇ ਲੈਂ ਪਿੰਡ ਕਾ ਹੈ ਦੇਖ ਲੋ ਮਾਰਾ ਹੈ ਚੱਲ ਲੈ ਕੇ ਹੁਣ ਦੇਖ ਲੋ ਮੁੱਕਰ ਗਿਆ ਨਾ ਕਿਹੜੇ ਪਿੰਡ ਦਾ ਚੱਲਾ ਜਾ ਮੋਟਰਸਾਈਕਲ ਦਾ ਐਸਾ ਪਿੰਡ ਕਾ ਹੈ ਕਿਹੜਾ ਪਿੰਡ ਨਾਮ ਕੀਆ ਪਿੰਡ ਦਾ ਨਾ ਮੇ ਫਟੇਗੜ੍ਹ ਮੈਂ ਹਾਂ ਇਹਦੇ ਕਿਹੜੇ ਸਰਦਾਰ ਦੀ ਗੱਲ ਕਰਦਾ ਉੱਥੇ ਜਾ ਕੇ ਨਾਲੇ ਸਰਦਾਰ ਨੂੰ ਪੁੱਛਦੇ ਆ ਇਹਨੂੰ ਆ ਜਾ ਏ ਬੋਦਾ ਨਾਰੂ ਵੇ ਖਾਲਸਾ ਵੇ ਫਤੇ ਜੀ ਮੈਂ মিডিਆ ਤੋਂ ਆਈ ਏ ਤੁਹਾਡੇ ਕੋਲ ਕੰਮ ਕਰਦਾ ਜੀ ਹਾਂ ਜੀ ਤੁਹਾਡੇ ਕੋਲ ਨਹੀਂ ਕੰਮ ਕਰਦਾ ਇਹ ਨਹੀਂ ਨਹੀਂ ਫਿਰ ਤੂੰ ਝੂਠ ਗਿਆ ਬੋਲਦਾ ਤੂੰ ਹਰੇ ਪੰਜਾਬੀਆਂ ਨੂੰ ਬਦਨਾਮ ਕਰਦਾ ਨਹੀਂ ਤੂੰ ਕਹਿ ਰਿਹਾ ਕਿ ਹੁਣ ਆ ਜਾ ਬਸ ਫੋਟਾ ਲੱਗ ਗਿਆ ਤੇਰਾ ਕੀ ਕਰ ਤੂੰ ਅਬ ਉਹਨੇ ਤਾਂ ਮਨਾ ਕਰ ਦਿਆ ਚਿਚਲਾ ਦਿਆ ਇਸ ਪੈਰ ਤੇ ਦੂਰ ਲੱਗਿਆ ਪਲੰਗਾ ਹੈ ਕੀ ਆਪਾਂ ਮਾਰੇ ਫੋਟਾ ਖਾਂ ਲਵਾਉਂਗੇ ਅੱਛਾ ਤੇ ਤੁਹਾਡਾ ਨਾਮ ਸਾਡਾ ਹੈ तो ना बुरी काट दिया है अच्छा काट दिया है काट दिया इसको लाठी से मारा है किसने और किसे बनता था कहीं का क्या लड़ाई हो गया था वो बोलता था ये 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 दारू पी रहा है वो दर्द को तो दारू पी रहे थे हैं कहां से आए हो बिहार के बिहार के रहने वाले हो बिहार के कहां से, से मतिहारी मतिहारी यहां पे कैसे आए हो कहा है सिर ढको पहले सिर पे कपड़ा रखो पहले सिर पे कपड़ा बांधो पहले अच्छा फिर चले जाओ वहाँ पे वापस बिहार है, है? क्या पैसे नहीं है भेज देते हैं तुम्हें मैं पता ही मैं यही काम कर रहा हूं नहीं तो मैं भेज देते हैं वापस आ जाओ टिकट करवा देते हैं तुम्हारी नहीं नहीं क्यों यहाँ पे कमाई होता है यहां पर तो हम अब कमाई हो जाएगा नहीं तुम अपने देश जाओ बिहार जाओ फिर अगर यहाँ पे काम नहीं है तो हैं काम मंडी में काम करोगे कब करोगे मंडी में यही धान चख थाल बुरा फुरा करेंगे अच्छा अभी क्या मदद चाहिए तुम्हें मदद चाहिए हेल्प चाहिए चलो तो पका मंगण वास्ते बैठा है जी अंदर देख लो कितने हौसले बढ़ गए इनहा दे गुरु घर दे अंदर आके नंगे शर्म मांगदा जी बहुत पुस्कार दे उधर 5-7 रूपये दा बच्चा मारया देख लो ये अपने पंजाबी कट नहीं पता नहीं इनने ते ध्यान क्यों नहीं तेरे दे लो गुरु घर दे अंदर बैठा सिर मैट खाया है दा ਇਤਨਾ ਬਹੁਤ ਫਟ ਗਿਆ ਨਹੀਂ ਤੂੰ ਇੱਥੇ ਕੰਮ ਨਹੀਂ ਤਾਂ ਬਿਹਾਰ ਚਲੇ ਜਾ ਵਾਪਸ ਨਾ ਨਾ ਬਿਹਾਰੋਂ ਨਹੀਂ ਜਾਂਦਾ ਕਿਉਂ ਨਹੀਂ ਜਾਣਾ ਕਿਉਂ ਇੱਥੇ ਤੁਹਾਨੂੰ ਆदत ਪੈ ਗਈ ਨਾ ਆਰਾਮ ਨਾਲ ਖਾਣ ਦੀ ਉਹ ਤਾਂ ਕਹ ਨਹੀਂ ਪਤਾ ਜੀ ਲੰਗਰ ਹੁੰਦੇ ਵਿੱਚ ਹੁੰਦਾ ਹੈ ਲੰਗਰ ਤਾਂ ਛਕਦੇ ਹੀ ਨਹੀਂ ਸ਼ਰਾਬ ਪੀਣ ਨੂੰ ਪੈਸੇ ਚਾਹੀਦੇ ਨੇ ਆਪ ਦੱਸਦਾ ਕਹਿੰਦਾ ਮੇਰੀ ਤਾਂ ਲੱਤ ਤੋੜਦੀ ਵੀ ਮੈਂ ਸ਼ਰਾਬ ਪੀਂਦਾ ਸੀਗਾ ਤੋੜੂ ਤੇ ਫਿਰ ਤਾਂ ਨਹੀਂ ਲੰਗਰ ਤਾਂ ਉਹਰੇ ਖਾਂਦੇ ਨੇ ਫ੍ਰੀ ਚ ਪਤਾ ਲੱਗਾ ਕਿ ਸ਼ਰਾਬ ਦਾ ਹੈ ਆਪ ਲੋ ਗੋਲੀ ਮਾਰਾ ਕਾਦੀ ਗੋਲੀਖਾਨਾ ਆਪਣੇ ਤਾਂ ਪਰਵਾਸ ਕਿਸ ਚੀਜ਼ ਦੀ ਗੋਲੀ ਖਾਤੇ ਹੋ ਦਿਖਾਈ ਇਹ ਆਪਾਂ ਨੂੰ ਜ਼ਿੰਮੇਵਾਰੀ ਇਕੱਲੇ ਇਕੱਲੇ ਨੂੰ ਸਮਝਣੀ ਪੈਣੀ ਹੈ ਜੀ ਤਾਂ ਇਹਨਾਂ ਦਾ ਕੰਮ ਹੋਣਾ ਇਹ ਜੇ ਆਪਾਂ ਇਗਨੋਰ ਕਰੀ ਜਾਵਾਂਗੇ ਨਾ ਸਾਰੇ ਫੇਰ ਨਹੀਂ ਇਹ ਹੋਣਾ ਦਿਖਾ ਕਾਦੀ ਗੋਲੀਖਾਨਾ

फिर तू यहाँ पे मांगने के लिए क्यों बैठा है हम लिए तू मेरे से मांगता रहा है इसलिए मैं तेरे पास खड़ा तू मेरे पास हाथ नहीं खोला मेरी तरफ आप तू बोला नहीं काम है नहीं मेरे पास तो हम नहीं तू फिर बैठा किस लिए था यहाँ नंगे सर क्यों बैठा था अगर मांग नहीं रहा था ਇੱਥੇ ਰਹਾਂ ਮੈਂ ਹਵਾ ਬਲਤ ਨਹੀਂ ਚੁੱਕ ਪਰ ਅਸੀਂ ਅਬ ਕੰਮ ਕਰਦੇ ਨੇ ਮੈਂ ਮੇ ਤੋਂ ਇਹਨੇ ਮੈਂ ਤਾਂ ਨੰਗੇ ਜਾਂਦਾ ਮੈਨੂੰ ਕਹਿੰਦਾ ਦੇ ਦੋ ਹੱਥ ੱਡਿਆ ਮੇਰੇ ਕੋਲ ਮੈਂ ਇਹਨੂੰ ਕਹਿੰਦਾ ਮੈਂ ਸੇ ਟੱਕ ਲੈ ਨੰਗੇ ਸਰ ਬੈਠਾ ਦੀਗਾ ਇਹ ਫਿਰ ਕਹਿੰਦਾ ਕੰਮ ਕਰਨੀ ਹੈਗਾ ਮੈਂ ਬਿਹਾਰ ਚਲ ਜਾ ਕਹਿੰਦਾ ਪੈਸੇ ਨਹੀਂ ਹੈਗੇ ਮੈਂ ਤੇਰਾ ਕਿਰਾਇਆ ਲਾ ਦਿੰਦੇ ਆ ਜਲਦੇ ਨੂੰ ਟ੍ਰੇਨ ਸਾਡਾ ਖਾਲੀ ਕਰੋ ਪੰਜਾਬ ਮੈਂ ਤੈਨੂੰ ਬਿਠਾਉਣਾ ਟ੍ਰੇਨ ਕਹਿੰਦਾ ਨਾ ਜਾਣਾ ਨਹੀਂ ਬਿਹਾਰ ਇੱਥੇ ਫ੍ਰੀਜ ਮਿਲਦੇ ਨੇ ਇਹਨਾਂ ਨੂੰ ਇੱਥੇ ਫ੍ਰੀਜ ਮਿਲਦਾ ਨਾ ਤੇ ਉਰੇ ਬੈਠੇ ਕੀ ਕਰਨ ਵਾਸਤੇ ਤੂੰ ਇਹ ਦੱਸ ਮੈਨੂੰ ਹਾਂ ਤਾਂ ਇੱਥੇ ਬੈਠੇ ਹੈ ਕੀ ਕਰ ਰਹਾ ਥੀ ਇੱਥੇ ਇੱਥੇ ਕੀ ਕਰ ਰਹਾ ਥਾ ਹੈ ਐਸੇ ਕਿਉਂ ਬੈਠਾ ਥਾ ਉਹ ਐਸਾ ਹਾਂ ਮਾਤਾ ਦੇਖਣੇ ਆਇਆ ਥਾ ਹਾਂ ਮਾਤਾ ਦੇਖਣੇ ਆਇਆ ਥਾ ਉਹ ਮਾਤਾ ਤਾਂ ਹਰ ਬੇਟੀ ਕਿਤੇ ਮਾਤਾ ਦੇਖਣੇ ਕੇ ਲੀਏ ਆਇਆ ਹਾਂ ਹੈ ਕੀ ਮਾਤਾ ਦੇਖਣੇ ਕੇ ਲੀਏ ਆਇਆ ਥਾ ਹਾਂ ਕੇਕਾ ਮਾਤਾ ਠੀਕ ਲੀਏ ਜਦ ਕਿੱਥੇ ਗਿਆ ਨਹੀਂ ਅੰਦਰ ਤਾਂ ਜੀ ਗਿਆ ਨਹੀਂ ਅੰਦਰ ਤਾਂ ਗਿਆ ਵੀ ਨਹੀਂ ਹੈਗਾ ਇਹ ਮੰਗਣ ਵਾਸਤੇ ਬੈਠਾਗਾ ਮੰਗਣ ਵਾਸਤੇ ਕਿੱਥੇ ਬੈਠੇ ਚੱਲ ਬਾਹਰ ਗਿਆ ਲੈ ਫੇ ਮੰਗਣ ਵਾਲੇ ਹਮ ਨਹੀਂ ਹੈ ਜੀ ਬਾਹਰ ਕੱਢ ਕਰਨਾ ਤੁਸਰੀ ਗੁਰੂ ਕਲੰਗੀ ਧਰਪਾਸ਼ਾ ਦਾ ਦਾਰਾ ਇਧਰ ਹਰ ਵੀ ਆ ਸਕਦਾ ਹੈ ਵੀਰੇ ਇਹ ਗੁਰੂ ਕਲੰਗੀ ਧਰਪਾਸ਼ਾ ਦਾ ਦਾਰਾ ਅੰਦਰ ਮੱਥਾ ਟੇਕਣ ਲਈ ਇਹ ਮੱਥੇ ਨਹੀਂ ਟੇਕਦੇ ਹੈਗੇ ਤੁਹਾਨੂੰ ਇਹ ਪਤਾ ਨਹੀਂ ਲੱਗਿਆ ਇਹਨਾਂ ਦਾ ਇਹ ਕੀ ਕਰਨ ਲਈ ਬੈਠੇ ਮੰਗ ਰਿਆ ਸੀ ਨੰਗੇ ਸਿਰ ਬੈਠਾ ਸੀਗਾ ਮੈਂ ਇਹਨੂੰ ਕਿਹਾ ਮੈਂ ਕੀ ਕਰਦਾ ਔਰ ਇਹ ਕਹਿੰਦਾ ਵੀਰੇ ਕੰਮਕਾਰ ਨਹੀਂ ਹੈਗਾ ਮੈਂ ਫਿਰ ਤੂੰ ਬਿਹਾਰ ਚੱਲ ਜਾ ਠੀਕ ਹੈ ਕਹਿੰਦਾ ਮੇਰੇ ਕੋ ਕੋ ਕਰਾਇਆ ਨਹੀਂ ਹੈਗਾ ਮੈਂ ਚੱਲ ਮੈਂ ਤੈਨੂੰ ਟ੍ਰੇਨ ਬਿਠਾਉਣਾ ਤੇਰੀ ਟਿਕਟ ਟਿਕਾ ਦੰਨਾ ਵੀ ਆਪਣੇ ਦੇਸ਼ ਜਾ ਠੀਕ ਹੈ ਤੇ ਤੇਰੇ ਕੋ ਕੰਮ ਹੀ ਨਹੀਂ ਹੈਗਾ ਇੱਥੇ ਫਿਰ ਕਹਿੰਦਾ ਨਹੀਂ ਬਿਹਾਰ ਵੀ ਨਹੀਂ ਜਾਣਾ ਜੋ ਪੁੱਤ ਲੋ ਇਹ ਤੁਹਾਨੂੰ ਇਹ ਸਮਝ ਲਓ ਜੀ ਇਹ ਤੁਹਾਡੇ ਬਹੁਤ ਬਹੁਤ ਖਤਰਨਾਕ ਹੈਗਾ ਤੁਹਾਡੇ ਪੰਜਾਬਾ ਤੇ ਤੁਹਾਨੂੰ ਪਤਾ ਨਹੀਂ ਲੱਗਿਆ ਅਜੇ ਰੋਪੜ ਚ ਕੀ ਕੀਤਾ ਇਹਨਾਂ ਨੇ ਬਾਬਾਹਾਰਪੁਰ ਚ ਕੀ ਕੀਤਾ ਬਾਬਾ ਸਾਰੇ ਕਿਸੇ ਆਪਾਂ ਵੇਖ ਚੁੱਕੇ ਆਪਾਂ ਹੈਂਡਲ ਵੀ ਕਰਿਆ ਜਾਗੇ ਗਿਆਨੀ ਤੇਜਵੀਰ ਸਿੰਘ ਆ ਰਹੀਦਾ ਉਹਨਾਂ ਨੇ ਆਪਾਂ ਹੈਂਡਲ ਕੀਤੇ ਹੈਗੇ ਇਸ ਜਗ੍ਹਾ ਇਹੋ ਜੀ ਇਹੋ ਜਿਹਾ ਆ ਜਪਾ ਅਜਨਾਲੇ ਲਾ ਕੇ ਅੰਮ੍ਰਿਤਸਰ ਸਿਰ ਲਾ ਕੇ ਤੁਸੀਂ ਇਹਨੂੰ ਐ ਪੁੱਛੋ ਆ ਜੂ ਮੇਰੇ ਨਾਲ ਵੀ ਇੱਥੇ ਕਰਨ ਕੀ ਆ ਸੀਗਾ ਮੱਥਾ ਇਹ ਨਹੀਂ ਟੇਕਿਆ ਵੀ ਇਹ ਫਿਰ ਕਰਨ ਕੀ ਆ ਅੰਦਰ ਆਪਾਂ ਇਹਦਾ ਘੋਖ ਕਰੀਏ ਨਾ ਚਲੋ ਕਰਦੇ ਜਾਂ ਤਾਂ ਮੱਥਾ ਟੇਕਣ ਵਾਸਤੇ ਆਏ ਹੋਵੇ ਉਹਦਾ ਮੱਥਾ ਟੇਕਣ ਤਾਂ ਗਿਆ ਨਹੀਂ ਹੈਗਾ ਇਹ ਤਾਂ ਇੱਥੇ ਬੈਠਾ ਆਰਾਮ ਨਾਲ ਜਿਹੜਾ ਹੁੰਦਾ ਜਾਂਦਾ ਹੈ ਕਿ ਸੰਗਤ ਆਉਂਦੀ ਆ ਉਹਦੇ ਮੂਰੇ ਹੱਥ ੱਡਦਾ ਨੰਗੇ ਸਰ ਬੈਠਾ ਦੀਗਾ ਸਿਰ ਮੈਟਗਾ ਵੀਡੀਓ ਦਿਖਾ ਦਿੰਦਾ ਤੁਹਾਨੂੰ ਨੰਗੇ ਸਰ ਬੈਠਾ ਦੀ ਹੈ ਪਰ ਨਾ ਮੈਂ ਬਣਵਾਇਆ ਸੀ ਰੇ ਮੈਂ ਆਪਣੇ ਜਹੇਦਾਰ ਸਾਹਿਬ ਨਾਲ ਜਾਂਦਾ ਪਿਆ ਸੀ ਮੈਂ ਵੇਖਿਆ ਨੰਗੇ ਸਿਰ ਹੀ ਸੀਗਾ ਪਿੰਡ ਦਾ ਹਾਂ ਤੇ ਜਾਂਦੇ ਹਾਂ ਇਹਨੂੰ ਪੁੱਛੋ ਵੀ ਕਾਦੇ ਵਾਸਤੇ ਆਇਆ ਸੀਗਾ ਫਿਰ ਆਪਾਂ ਇਹ ਨਹੀਂ ਕਹਿੰਦੇ ਗੁਰੂ ਘਰ ਸਾਰੇ ਆਪਾਂ ਸਰਬੱਤ ਦਾ ਭਲੇ ਦੀ ਅਰਦਾਸ ਕਰਦੇ ਆਂ ਦੋ ਟਾਈਮ ਪਰ ਗੱਲ ਇਹ ਆ ਵੀ ਜਿਹੜੇ ਗਲਤ ਅਨਸਰ ਨੇ ਉਹਨਾਂ ਦਾ ਧਿਆਨ ਵੀ ਰੱਖਣਾ ਆਪਾਂ ਜਿਹੜੀਆਂ ਆਪਣੇ ਗੁਰੂ ਘਰਾਂ 'ਚ ਬੇਅਦਬੀਆਂ ਹੁੰਦੀਆਂ ਨੇ ਹੋਰ ਗਲਤ ਕੋ ਕਰਮ ਹੁੰਦੇ ਨੇ ਹੁਣ ਇਹਦੀ ਜੇਬ 'ਚ ਆਪਾਂ ਨੂੰ ਕੀ ਪਤਾ ਕੀ ਕੀ ਆ ਤੁਸੀਂ ਫਰੋਲੋ ਜੀ ਨਾ ਕੋਸ ਗਲਤ ਨਿਕਲਿਆ ਮੇਰਾ ਨਾ ਵਟਾ ਦਿਓ ਆਪਣੇ ਤਮਾਕੂ ਦੇ ਖੇਚ ਗੁਰੂ ਸਾਹਿਬ ਦਾ ਘੋੜੇ ਨੇ ਪੈਰ ਨਹੀਂ ਪਾਏ ਸੀਗੇ ਪਤਾ ਨਾ ਤੁਹਾਨੂੰ ਇਹਨਾਂ ਦੀਆਂ ਜੇਬਾਂ ਦੇਖ ਲਓ ਆਜੋ ਦੇਖ ਲਓ ਜੀ ਨਹੀਂ ਯਕੀਨ ਮੇਰੇ ਤੇ ਫਿਰ ਉਹੀ ਗੱਲ ਆ ਨਾ ਤੁਸੀਂ ਇਹ ਨਾ ਦੇਖੋ ਬਾਜ ਫਿਰ ਇਹ ਇਹ ਰੋਲ ਬਾਜ ਇਹ ਰੋਲ ਪਾਣਗੇ ਕਿ ਹਾਂ ਬਈ ਸਾਨੂੰ ਕਟਿਆ ਮਾਰਿਆ ਫਲਾਨ ਕੀਤਾ ਤਹਿਮ ਕਿਤਾ ਇਹ ਫਿਰ ਤੁਸੀਂ ਐ ਦੱਸੋ ਵੀ ਤਬਾਕੂ ਆਪਣੇ ਪ੍ਰਵਾਨ ਹੈ ਇਹਦੀ ਜੇਬਾਂ ਦੇਖੋ ਇਸ ਕਹਿਆ ਕਹਦਾ ਇਹ ਤੋਂ ਕਹਿੰਦਾ ਮੈਂ ਲੱਤ ਕਹਦੇ ਤੋੜੀਆ ਕਹਿੰਦਾ ਸ਼ਰਾਬ ਪੀਤੀ ਕਰਕੇ ਕਿਸੇ ਨੇ ਤੋੜਤੀ ਆਹ ਬੋ ਉਹਨੂੰ ਪਤਾ ਲੱਗਾ ਕਿ ਸ਼ਰਾਬ ਪੀ ਰਹਾ ਹੈ ਹੰਤਾ ਪਾਣੀ ਪੀਂਦੇ ਨੂੰ ਪਤਾ ਲੱਗਿਆ ਕਹਿੰਦਾ ਮੈਂ ਪਾਣੀ ਪੀ ਰਿਆ ਤੇ ਐ ਕੋਈ ਲੱਤ ਤੋੜ ਦੂਗਾ ਵੀ ਪਾਣੀ ਪੀਂਦੇ ਦੀ ਹਾਂ ਬਬੇ ਪਾਣੀ ਪੀਂਦੇ ਦੀ ਕੌਣ ਤੋੜੂਗਾ ਉਹਦਾ ਐਸੇ ਕਹਿੰਦਾ ਮੈਂ ਪਾਣੀ ਪੀਂਦਾ ਸੀ ਉਹਨੂੰ ਲੱਗਿਆ ਸ਼ਰਾਬ ਪੀਂਦਾ ਮੇਰੀ ਲੱਤ ਤੋੜ ਦਿਆ ਲੈ ਜਾ ਥੱਪੜ ਮਾਰ ਦੂਗਾ ਧੱਕਾ ਮਾਰ ਦੂਗਾ ਲੱਤ ਥੋੜੀ ਤੋੜ ਦੂਗਾ ਦੇਖੋ ਕਰਦਾ ਦੀ ਗਲਤ ਤਾਂ ਨਹੀਂ ਕੋਈ ਮਾੜਾ ਕਰਮ ਕੋਈ ਉਹ ਜਿਹਾ ਕਰਮ ਨਹੀਂ ਤੂੰ ਤੁਸੀਂ ਸਾਡੇ ਹੁਣ ਗੁਰੂ ਘਰ ਦੇ ਵਿੱਚ ਵੜਿਆ ਆ ਦੇਖੋ ਸਾਡਾ ਸ਼ਹੀਦਾਂ ਦਾ ਸਥਾਨ ਆ ਇਹ ਠੀਕ ਆ ਅਸੀਂ ਕਿਸੇ ਨੂੰ ਰੋਕਦੇ ਨਹੀਂ ਆ ਵੀ ਭਾਈ ਸਾਹਿਬ ਖੜੇ ਨੇ ਤੁਹਾਨੂੰ ਕਿਸੇ ਨੇ ਕੁਝ ਕਿਹਾ ਪਰ ਜਿਹੜਾ ਕੋ ਗਲਤ ਕਰੂਗਾ ਉਹਨੂੰ ਤਾਂ ਟੋਕਾਂਗੇ ਜੀ ਆ ਦੇਖੋ ਇਹਨਾਂ ਨੇ ਸਿਰ ਟਕਿਆ ਵਾ ਸਿਆਣਾ ਬੰਦਾ ਤੂੰ ਹੈ ਆਪਾਂ ਬੈਠੇ ਦੇ ਸਹੀ ਮੰਗਦੇ ਨਹੀਂ ਜੀ ਨੰਕੇ ਸਿਰ ਬੈਠਾ ਤੀਆ ਸਿਰਫ ਮੰਗਣ ਵਾਸਤੇ ਆਇਆਗਾ ਆ ਭਾਈ ਚੱਲ ਜੀ ਨਾ ਹਮ ਹਮਾਰੇ ਸਰਦਾਰੀਆਂ ਪਰ ਹੈ ਕੋਈ ਦੀ ਪੁੱਛੇ ਕਭੀ ਉਦਾਰੀ ਪਿਤਾ ਹੈ ਕੌਣ ਹੈ ਤੇ ਹਮ ਸਰਦਾਰ ਹੈ ਨਾ ਜੀ ਚੱਲ ਆ ਜੀ ਚੱਲ ਚੱਲ ਕਿੱਥੇ ਤੇਰੇ ਸਰਦਾਰ ਕੋਲ ਵੀ ਪੁੱਛਣਗੇ ਇਨਾਂ ਦਾ ਪੂਰੀ ਇਨਕੁਆਰੀ ਕਰਨੀ ਪਣੀ ਆ ਸਿਰੇ ਤੱਕ ਇਹਨਾਂ ਦੀ ਜੇ ਪੰਜਾਬ ਨੂੰ ਬਚਾਉਣਾ ਚੱਲ ਕਿਹੜਾ ਸਰਦਾਰ ਹੈ ਤੇ ਰਾਜਾ ਦੱਸ ਨਾਲੇ ਪੁੱਛਦੇ ਆ ਵੀ ਤੈਨੂੰ ਭੇਜਿਆ ਕਿਉਂ ਨਹੀਂ ਉਹਨੇ ਫਿਰ ਕੀ ਕਰਦੇ ਪਾਸ਼ੂ ਵਿਚਾਰ ਆਪਾਂ ਵੀ ਕਰੂਗੇ ਹੁਣ ਆਪਾਂ ਹਾਂ ਪੁੱਛਦੇ ਆ ਨਾ ਮੈਂ ਤੁਹਾਨੂੰ ਸਾਰੀ ਵੀਡੀਓ ਦਿਖਾਉਂਗਾ ਤੁਸੀਂ ਦੇਖ ਲਿਓ ਸ਼ੁਰੂ ਤੋਂ ਬੰਨੋ ਨਾ ਦੇਖੋ ਕਿ ਇੰਸਟਾਗ੍ਰਾਮ ਵਗੈਰਾ ਦੇ ਹੈਗੇ ਨਾ ਇਹੋ ਜਿਹੀ ਵੀਡੀਓ ਮੈਨੂੰ ਟੈਗ ਕਰਦੇ ਹੋ ਮੈਂ ਬਾਬਾ ਜੀ ਇਹੀ ਮੂਹਮ ਤੇ ਜੁੜਿਆ ਹੋਇਆ ਹਾਂ ਵੀ ਜਿਹੜੇ ਸਿੱਖੀ ਨੂੰ ਬਦਨਾਮ ਕਰਦੇ ਨੇ ਕੀਰਤਪੁਰ ਸਾਹਿਬ ਨਾਲ ਦਮਾਲੇ ਬਣ ਕੇ ਬੈਠੇ ਨੇ ਦੇਖਣੇ ਵਾਲਾ ਕਹੂਗਾ ਵੀ ਸਰਦਾਰ ਮੰਗਦਾ ਹੈਗਾ ਕਿਹੜਾ ਸਰਦਾਰ ਦਮਾਰਾ ਕਿਹੜਾ ਸਰਦਾਰ ਆ ਦੱਸ ਚੱਲ ਲੈ ਕੇ ਚੱਲ ਕਿੱਥੇ ਆ ਜਾ ਕੱਲ ਸਰਦਾਰ ਕੋਰ ਕੱਲ ਸਰਦਾਰ ਦਾ ਹੀ ਦਰਨਾ ਹੈ ਦੇਲੇ ਪਿੰਡ ਦਾ ਹੈ ਦੇਖ ਲੋ ਮਾਰਾ ਹੈ ਉਹ ਬਾਈ ਚੱਲ ਲੈ ਕੇ ਹੁਣ ਦੇਖ ਲੋ ਮੁੱਕਰ ਗਿਆ ਨਾ ਕਹਿੰਦਾ ਜੀ ਕਹਿੰਦਾ ਮੈਂ ਸਰਦਾਰ ਖੜਾਗਾ ਬਾਹਰ ਲੈ ਕੇ ਜਲਦਾ ਹਾਂ ਸਰਦਾਰ ਦੇ ਲੋ ਗਾਇਬ ਹੋ ਗਿਆ ਕਿਹੜੇ ਪਿੰਡ ਦਾ ਚੱਲਾ ਜਾਂ ਮੋਟਰਸਾਈਕਲ ਤੇ ਹੈ ਪਿੰਡ ਦਾ ਹੈ ਕਿਹੜਾ ਪਿੰਡ ਨਾਮ ਕੀ ਹੈ ਪਿੰਡ ਦਾ ਨਾ ਮੇ ਫਤੇਗੜ੍ਹ ਮੈਂ ਹਾਂ ਫਤੇਗੜ੍ਹ ਦੀ ਕਿਹੜੀ ਜਗ੍ਹਾ ਰਹਿੰਦਾ ਦਾ ਨਾਮ ਦਾ ਇਸ ਕੋ ਨਾਮ ਤਾਂ ਉਹ ਇੱਕਾ ਨਿਰਮਲ ਸਿੰਘ ਨਾਮ ਹੈ ਕਿੱਥੇ ਨਿਰਮਲ ਸਿੰਘ ਸਾਧਾ ਨਿਰਮਲ ਸਿੰਘ ਪਿੰਡ ਕਿਹੜਾ ਪਿੰਡ ਆਹੀ ਐ ਪਿੰਡ ਆਹੀ ਐ ਪਿੰਡ ਆਹੀ ਐ ਇਹਨੇ ਉਹਦਾ ਬਾਰੇ ਆ ਵੇ ਦੇ ਬਾਰੇ ਆਉਂਦਾ ਫਾਈਨਲ ਹਮ ਆਪਕੋ ਬਤਾ ਰਹੇ ਉਸਕਾ ਘਰ ਦਿਖਾ ਦੇਤੇ ਹੈ ਆ ਦੇ ਲੋ ਕਿੰਨੇ ਦੇਖ ਲੋ ਉਹ ਖੜ ਗਿਆ ਤੇ ਭੱਜਦਾ ਕਿੰਨਾ ਮੈਂ ਬੱਸ ਕੀ ਕਰਨਾ ਸੀ ਨੰਗੇ ਇੱਥੇ ਮਾਰਾ ਹੈ ਨਾ ਉਹ ਆਪਕੋ ਦਿਖਾ ਰਹੇ ਉੱਥੇ ਕੀ ਆ ਉੱਥੇ ਮਾਰਾ ਥਾ ਨਾ ਕਿਨੇ ਮਾਰਿਆ ਸੀ ਉਹ ਜੇ ਮਾਰਿਆ ਉਹ ਤਾਂ ਚੱਲ ਗਿਆ ਮਾਰਿਆ ਦਾ ਹੁਣ ਸਾਰਾ ਉੱਥੇ ਖੜਾਗਾ ਬੈਠਾਗਾ ਐਵੇਂ ਮਰੀ ਉਹ ਤਾਂ ਮੁੱਖੇਕ ਮੈਂ ਬਾਤ ਕਰਾਂਗਾ ਤੁਹਾਨੂੰ ਜਗਾਤਾ ਦਿਖਾ ਦੇਮਾ ਕਰ ਚੁੱਕਾ ਕਰਦਾ ਹੋਣਾ ਜੀ ਇਹਦੀ ਲਤ ਤੋੜੀ ਆ ਕਿਤੇ ਨੇ ਤੂੰ ਆਪਣਾ ਗੱਲ ਮਾਰਦਾ ਕਹਿੰਦਾ ਮੈਂ ਪਾਣੀ ਪੀਂਦਾ ਸੀ ਉਹ ਕਹਿੰਦੇ ਸ਼ਰਾਬ ਪੀਣਾ ਇਹ ਕੋਈ ਲਤ ਤੋੜ ਦੂਗਾ ਉਠ ਜੇ ਆਪਾਂ ਨੂੰ ਭਲੇਖਾ ਲੱਗੋ ਆਪਾਂ ਥੱਪੜ ਮਾਰ ਦਾਂਗੇ ਅਗਲੇ ਧੱਕਾ ਮਾਰ ਦਾਂਗੇ ਹੋਊ ਇਸ ਦੀ ਗੱਲ ਬਾਈ ਕੀ ਚੜ੍ਹਦੀ ਉੱਠ ਕੇ ਲਾ ਕੇ ਮਾਰਨੇ ਇਹ ਬਾਈ ਜੇ ਗੁਰੂ ਘਰ ਆ ਕੇ ਗਲਤ ਕਰਮ ਕਰੂੰਗਾ ਉਹ ਸਾਇਆ ਸੰਗ ਰਹਿਣਗੇ ਆਪਾਂ ਹਾਂ ਨਹੀਂ ਇਹ ਆਪਾਂ ਵੀਰੇ ਪੰਜਾਬ ਆਪਣਾ ਇਹਦਾ ਤੇ ਆਣ ਵੀ ਆਪਾਂ ਰੱਖਣਾ ਨਹੀਂ ਪਰ ਹੁਸ਼ਿਆਰਪੁਰ ਵਰਗੀਆਂ ਰੋਪੜ ਵਰਗੀਆਂ ਘਟਨਾਵਾਂ ਰੋਜ਼ ਹੋਣਗੀਆਂ ਬਾਬਾ ਇਹ ਰੋਪੜ ਵੀ ਮੇਰਾ ਹੈ ਮੈਂ ਸ਼ਿਮਾ ਦੇਖ ਲਓ ਕਿਵੇਂ ਗੱਲਾਂ ਕੱਢਿਆ ਨੇ ਰੇਲ ਮੱਚਰੀ ਉਹਨਾਂ ਨੇ ਪੂਰੇ ਪੰਜਾਬੀਆਂ ਨੂੰ ਗੱਡੀਆਂ ਨੇ ਬਾਬਾ ਜੀ ਸ਼੍ਰੀਮਾਨ ਸੰਤ ਬਾਬਾ ਹਰਮਨ ਹੁਣ ਆ ਬਥੇਰੇ ਪ੍ਰਵਾਸੀ ਆਉਂਦੇ ਨੇ ਆਪਾਂ ਕਿਸੇ ਨੂੰ ਕਹਿੰਨੇ ਆ ਕੋਸ ਮੱਥਾ ਟੇਕਦੈ ਨੇ ਜਿਹੜੇ ਮਰਿਆਦਾ ਨਾਲ ਆਉਂਦੇ ਨੇ ਜਿਹੜੇ ਹੁਣੇ ਨੰਗੇ ਸਹਰਿੰਦਰ ਗੁਰੂ ਘਰ ਚ ਨੰਗੇ ਸਿਰ ਬੈਠਾ ਆ ਤਾਂ ਮੂੰਹ ਖਾਲੋ ਅੰਦਰ ਨਾਲੇ ਮੱਥਾ ਟੇਕਣ ਨਹੀਂ ਗਿਆ ਵੀ ਇਹਨੂੰ ਪੁੱਛੋ ਵੀ ਗਿਆ ਕੀ ਕਰਨ ਸੀ ਕੋਈ ਗਲਤ ਵੀ ਕਰ ਸਕਦਾ ਸੀ ਇਹ ਆਪਾਂ ਸਾਧੂਆ ਦਾ ਨਾਮ ਸੁਣਾਣਾ ਵੀਰੇ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਸਾਡੇ ਗੁਰੂਆਂ ਨੇ ਸਿਖਾਇਆ ਸਾਨੂੰ ਸਰਬਵਾਲਤਾ ਦਾ ਬਾਬਾ ਜੀ ਸ਼੍ਰੀਮਾਨ ਸੰਤ ਬਾਬਾ ਵਜਨ ਸਿੰਘ ਦਾ ਸ਼ਿਰਤ ਦੀ ਗੱਲ ਹੈ ਹਾਂ ਇੱਥੇ ਦੱਸ ਕੀ ਆ ਇੱਥੇ ਮੈਂ ਪਾਣੀ ਪਾਣੀ ਤੁਸੀਂ ਸੱਦਣਾ ਨਹੀਂ ਇੱਥੇ ਪਾਣੀ ਪਿੰਦੇ ਦੀ ਇੱਥੇ ਕੋਈ ਸਬੂਤ ਦਿਖਾ ਫਿਰ ਕੀ ਦਿਖਾਉਣਾ ਇੱਥੇ ਤੂੰ ਸਾਨੂੰ ਇੱਥੇ ਸਬੂਤ ਹੈ ਪਾਉਂੋ ਖਾ ਮਮਰਾ ਬਾਬਾ ਜੀ ਤੁਸੀਂ ਇਹਦੀਆਂ ਗੱਲਾਂ ਤੇ ਤਾਂ ਉਹ ਵੀ ਇਹ ਦਿਖਾ ਕੇ ਆਪ ਨੂੰ ਉਲਝਾ ਰਿਹਾ ਹੈ ਇਹ ਹੁਣ ਪਹਿਲਾਂ ਕਹਿੰਦਾ ਸਰਦਾਰਪੁਰ ਲੈ ਕੇ ਚੱਲਦਾ ਅੰਦਰ ਉਹ ਕੀ ਕੀ ਆਹ ਤਾਂ ਕੋ ਚੱਲ ਹਾਂ ਆਪਾਂ ਤੋਂ ਗੱਲ ਕਰਾ ਦਿੱਤੇ ਕਿੱਥੇ ਹੈ ਸਰਦਾਰ ਤੇਰਾ ਸਰਦਾਰ ਹਾਂ ਮੈਂ ਯਹੀ ਲੰਘਾ ਲਾ ਬੋ ਵੀ ਇਸ ਪਿੰਡ ਦਾ ਹੈ ਚਲੋ ਨਾ ਕਿੱਥੇ ਘਰ ਪਤਾ ਹਾਂ ਘਰ ਦਾ ਪਤਾ ਹਮ ਦੱਸਾਂਗੇ ਕਿਹ ਉਹਨੂੰ ਇਹਨੂੰ ਲੈ ਕੇ ਚੱਲੀਏ ਮੋਟਰਸਾਈਕਲ ਤੇ ਬੜਾ ਆ ਚੱਲੋ ਆ ਜਾ ਖੜ੍ਹ ਜਾ ਰੁੱਕ ਜਾ ਇਧੂ ਫੜਿਓ ਪਰ ਮੈਂ ਮੋਟਰਸਾਈਕਲ ਗੱਲਿਆਂ ਵਾਂ ਕੱਢ ਕੇ ਰੁਕ ਜਾ ਇੱਥੇ ਟਿਕਾ ਨੰਬਰ ਹੈ ਸਾਦਾ ਕੇ ਲੰਬਤ ਨਹੀਂ ਯਹਾਂ ਪੇ ਰੁੱਕ ਜਾ ਤੂੰ ਮੈਂ ਸਰਦਾਰ ਕੇ ਘਰ ਲੈ ਕੇ ਚੱਲਾਂਗੇ ਆ ਚੱਲ ਨਾ ਰੁੱਕ ਜਾ ਇੱਥੇ ਪੇ ਰੁਕ ਮੈਂ ਮੋਟਰਸਾਈਕਲ ਲੈ ਕੇ ਆ ਰਿਹਾ ਹਾਂ ਇਹਨੂੰ ਰੋਕ ਕੇ ਰੱਖਿਓ 2 ਮਿੰਟ ਸੰਗਤ ਜੀ ਇਹਨੂੰ ਹੁਣ ਲੈ ਕੇ ਚੱਲੇ ਆ ਇਹਦੇ ਗੱਲਬਾਤ ਕਰਦੇ ਆ ਇਹਦੇ ਕਿਹੜੇ ਸਰਦਾਰ ਦੀ ਗੱਲ ਕਰਦਾ ਉੱਥੇ ਜਾ ਕੇ ਨਾਲੇ ਸਰਦਾਰ ਨੂੰ ਪੁੱਛਦੇ ਆ ਇਹਨੂੰ ਇਹ ਗੁਰੂ ਘਰ ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਨੰਗੇ ਸਿਰ ਬੈਠਾ ਸੀਗਾ ਕੋਈ ਤਸੱਲੀ ਬਕਸ ਜਵਾਬ ਨਹੀਂ ਇਹਦੇ ਕੋਲ ਸਾਰੀ ਵੀਡੀਓ ਦੇਖੀ ਆ ਤੁਸੀਂ ਦਿਹਾੜੀ ਕਰਦਾ ਤੂੰ ਹੁਣ ਤਾਂ ਕਹਿੰਦਾ ਮੇਰੇ ਕੋਲ ਕੰਮ ਕਾਰ ਨਹੀਂ ਹੈਗੇ ਪੈਸੇ ਮੰਗ ਰਿਹਾ ਆ ਦੀ ਆ ਜਾ ਇਹ ਬੋਦਾਈ ਦਾ ਰੂਪ ਵੇ ਖਾਲਸਾ ਵੇ ਫਤੇ ਜੀ ਮੈਂ মিডিਆ ਤੋਂ ਆਈ ਆ ਤੁਹਾਡੇ ਕੋਲ ਕੰਮ ਕਰਦਾ ਜੀ ਹਾਂ ਜੀ ਤੁਹਾਡੇ ਕੋਲ ਨਹੀਂ ਕੰਮ ਕਰਦਾ ਇਹ ਨਹੀਂ ਜੀ ਪਹਿਲਾਂ ਕਰਦਾ ਸੀ ਉਹਦੇ ਤੱਕ ਦੇ ਹੈ ਆੜੀ ਵਾਰੀ ਕਰ ਕਰ ਕਰਦੇ ਸਿਲੇ ਬਿਦੋ ਦੇ ਤੇ ਜੀ ਗੁਰੂ ਘਰ ਚੋਂ ਸੀ ਨੰਗੇ ਸਿਰ ਫੜਿਆਗਾ ਤੇ ਸਾਨੂੰ ਸ਼ੱਕਾ ਕੋਈ ਨਸ਼ਾ ਵੀ ਕੀਤਾ ਹੋਇਆ ਇਹਨੇ ਇਹ ਤੁਹਾਡੇ ਘਰੇ ਲੈ ਕੇ ਆ ਕੇ ਕਹਿੰਦਾ ਮੈਂ ਤਾਂ ਉੱਥੇ ਕੰਮ ਕਰਦਾ ਉਹਨਾਂ ਨੂੰ ਪੁੱਛ ਲੋ ਹਾਂ ਵੀ ਦੱਸ ਦੱਸ ਤੁਹਾਡੀ ਵੀਡੀਓ ਬਣਾ ਰਿਹਾ ਮੈਂ ਜੀ ਹਾਂ ਦੱਸ ਹੁਣ ਜਵਾਬ ਦੇ ਆ ਜਾ ਤਿਆਰ ਕਰ ਜਾ ਪਹਿਲਾਂ ਵੀ ਤੁਸੀਂ ਆਹ ਵੀ ਕਰਦੇ ਤੇ ਨਹੀਂ ਫਿਰ ਤੂੰ ਝੂਠ ਗਿਆ ਬੋਲਦਾ ਤੂੰ ਮਰੇ ਪੰਜਾਬੀਆਂ ਦਾ ਬਦਨਾਮ ਕਰਦਾ ਨਹੀਂ ਤੂੰ ਕਹਿ ਰਿਹਾ ਕਿ ਹੁਣ ਆ ਜਾ ਬਸ ਪਤਾ ਲੱਗ ਗਿਆ ਤੇਰਾ ਬੱਚਾ ਤੂੰ ਪੰਜਾਬ ਪੋਸਟ ਕੋਲ ਜਾਂਦਾ ਤੇਰਾ ਮਸਲਾ ਚੱਲ ਤੈਨੂੰ ਹੁਣ ਪੁਲਿਸ ਕੋਲੇ ਕਾਰਵਾਈ ਹੋ ਤੂੰ ਝੂਠ ਬੋਲ ਕੇ ਲੈ ਕਿਹੜਾ ਉਹ ਕਹਿੰਦੇ ਸਾਡੇ ਕੋਲ ਕੰਮ ਹੀ ਨਹੀਂ ਕੀਤਾ ਕਦੇ ਤੂੰ ਤਾਂ ਕਹਿੰਦਾ ਮੈਂ ਲੱਗਿਆ ਪੱਕਾ ਉਹਨਾਂ ਨਾਲ ਆ ਕਦੇ ਇੱਕ ਦਿਨ ਦਿਹਾੜੀ ਲਾ ਗਿਆ ਮੈਂ ਕਰਕੇ ਦੁੱਧ ਲਾਇਆ ਕਦੇ ਦਿਨ ਲੱਗਦਾ ਹੈ ਆ ਲੋ ਉਹਨਾਂ ਉਹ ਅੰਦਰ ਕਿੱਧਰ ਪੜਦਾ ਓਏ ਇੱਧਰ ਇੱਧਰ ਅੰਦਰ ਕਿਉਂ ਪੜ ਰਹੇ ਆ ਕਰੇ ਕਿਸੇ ਦੇ ਦੱਸੋ ਹੈ ਤੈਨੂੰ ਜਦ ਮਨਾ ਕਰਤਾ ਉਹਨਾਂ ਨੇ ਨਹੀਂ ਕੰਮ ਕਰਦਾ ਸਾਡੇ ਬੀਬੀ ਜਦ ਬਹਾਂ ਤਾਂ ਰੱਬ ਹੀ ਗਿਆ ਹੈ ਦੋ ਦਿਹਾੜੀ ਲਗਾ ਕੇ ਫਿਰ ਦੋ ਦਿਹਾੜੀ ਲਗਾ ਕੇ ਤੂੰ ਕਿੰਨੇ ਸਾਲ ਹੋ ਗਏ ਪੰਜਾਬ ਚ ਹਾਂ ਪੰਜਾਬ ਚ ਕਿੰਨੇ ਸਾਲ ਹੋ ਗਏ ਹਾਂ ਮੈਂ ਤਾਂ ਬਹੁਤ ਟਾਈਮ ਮੰਗੂ ਇਹ ਇਹ ਨੰਗੇਸਰ ਬੈਠਾ ਸੀਗਾ ਜੀ ਹਾਂ ਇਹ ਮੈਂ ਇਹ ਮੰਗਲ ਲੱਗਿਆ ਸੀਗਾ ਭੀਖ ਚੁੱਪ ਕਰ ਮੈਂ ਇਹਨੂੰ ਭੀਖ ਮੰਗਣ ਲੱਗਿਆ ਸੀ ਨਾ ਇਹੀ ਮੂਹਮ ਕਰਦੇ ਆ ਜਿਹੜੇ ਗਲਤ ਕਰਦੇ ਤੁਹਾਨੂੰ ਪਤਾ ਹੀ ਹੋਣਾ ਵੀ ਪੰਜਾਬ ਚ ਕਿੰਨਾ ਹੁਣ ਗਲਤ ਹੋ ਰਿਹਾ ਪਰਵਾਸੀਆਂ ਕਰਕੇ ਤੇ ਮੈਂ ਇਹਨੂੰ ਕਹਾਂ ਮੈਂ ਔਰੇ ਕਿਉਂ ਬੈਠਾ ਕਹਿੰਦਾ ਕੰਮ ਕਰ ਹੈ ਨਹੀਂ ਸੱਟ ਦਿਖਾਉਣ ਲੱਗਿਆ ਮੈਂ ਸ਼ਰਾਬ ਪੀਂਦਾ ਸੀ ਕਿਸੇ ਨੇ ਮੇਰੀ ਲਤ ਤੋੜਤੀ ਕਹਿੰਦਾ ਸ਼ਰਾਬ ਮੈਂ ਪੀਦਾ ਨਹੀਂ ਤੇ ਫੇਰ ਮਾਂ ਵੀ ਹੁਣ ਕੀ ਕਰਦਾ ਕਹਿੰਦਾ ਹੁਣ ਕੰਮ ਕਰ ਹੈ ਨਹੀਂ ਇਹ ਤਾਂ ਪਹਿਲਾਂ ਐ ਸੀਗਾ ਵੀ ਸ਼ਾਇਦ ਮੈਨੂੰ ਮਦਦ ਕਰ ਦੂ ਕੋਈ ਪੈਸੇ ਦੇ ਦੂਗਾ ਮੈਂ ਚੱਲ ਵੀ ਤੈਨੂੰ ਬਿਹਾਰ ਭੇਜ ਦੰਨੇ ਆ ਫੇਰ ਟਿਕਟ ਘਟਾ ਦੰਨੇ ਆ ਵੀ ਨਿਕਲ ਔਰ ਪੰਜਾਬ ਚੋਂ ਫਿਰ ਕਹਿੰਦਾ ਨਹੀਂ ਮੈਂ ਜਾਣਾ ਨਹੀਂ ਬਿਹਾਰ ਹੁਣ ਵੀ ਨਹੀਂ ਮੰਨਦਾ ਜਾਨਾ ਕਿਉਂਕਿ ਇੱਥੇ ਭੀਖ ਮੰਗਣੀ ਨਹੀਂ ਆਹ ਹੁਣ ਤੁਮਾਰ ਪੈਸਾ ਚੱਕ ਦੇਈਂ ਮਾਪੇ ਪੈਸਾ ਨਹੀਂ ਹੁਣ ਉਹ ਤਾਂ ਕਹਿੰਦੇ ਸਾਡੇ ਕੋਲ ਤਾਂ ਇਹ ਹੀ ਨਹੀਂ ਕਦੇ ਬਾਈ ਜਾਨ ਸੋ ਪੋਤਰਾ ਨਹੀਂ ਜੇ ਤੂੰ ਇੱਕ ਦਿਨ ਕਦੇ 5 ਸਾਲ ਪਹਿਲਾਂ 10 ਸਾਲ ਪਹਿਲਾਂ ਇੱਕ ਦਿਨ ਦਿਹਾੜੀ ਲਾਦੀ ਤਾਂ ਤੂੰ ਉਹ ਸਰਦਾਰ ਤੇਰੀ ਜ਼ਿੰਮੇਵਾਰੀ ਚੱਕ ਲੂਗਾ ਨਹੀਂ ਜ਼ਿੰਮੇਵਾਰੀ ਚੱਕ ਦੇਦਾ ਸਾਡੇ ਤੇ ਸੀ ਕਦੇ ਕਦੇ ਪਤਾ ਤੁਹਾਨੂੰ ਯਾਦ ਹੈ ਕਦੇ ਇਹਨਾਂ ਨੇ ਤੁਹਾਡੇ ਕੋਲ ਆਏ ਹੋਵੇ ਜੀ ਇਹ ਕੰਮ ਤੁਹਾਨੂੰ ਯਾਦ ਹੈ ਕਦੇ ਤੁਹਾਡੇ ਕੰਮ ਤੇ ਲੱਗਿਆ ਹੋਵੇ ਨਹੀਂ ਕੰਮ ਦਾ ਯੂਰ ਪੀਤੇ ਨਹੀਂ ਬੁਨਾਤਾ ਮਾਕੂਖਾ ਕੇ ਨਾ ਜਾਦਾ ਕੋਈ ਉਹ ਤਾਂ ਮਨਾ ਕਰ ਦਿਆ ਸਰਦਾਰ ਨੇ ਜਿੰਕੇ ਪਾਸ ਤੁਮ ਲੈ ਕੇ ਆਏ تھے ਚਲ ਨਿਕਲ ਬਾਹਰ ਚਲਣਾ ਦੇ ਘਰ ਤੋਂ ਅਬ ਉਹਨੇ ਤਾਂ ਮਨਾ ਕਰ ਦਿਆ ਤੁਹਾਡੀ ਨਹੀਂ ਵੀਡੀਓ ਬਣਾਈ ਜੀ ਤੁਹਾਡੀ ਸਿਰਫ ਆਵਾਜ਼ ਲਈਆ ਵੀਡੀਓ ਨਹੀਂ ਬਣਾਈ ਨਹੀਂ ਆਵਾਜ਼ ਕਿਹੜਾ ਪਛਾਣ ਆਉਣੀ ਹੈ ਜੀ ਉਹ ਫਿਰ ਵੈਰੀਫਾਈ ਤਾਂ ਹੀ ਹੋਊਗਾ ਨਾ ਵੀ ਤੁਸੀਂ ਮਨਾ ਕੀਤਾ ਤੁਸੀਂ ਨਹੀਂ ਜਾਣਦੇ ਇਹਨੂੰ ਨਹੀਂ ਹੁਣ ਦੱਸ ਉਹ ਤਾਂ ਕਹਿੰਦੇ ਹਮਾਰੀ ਕੋਈ ਜ਼ਿੰਮੇਵਾਰੀ ਨਹੀਂ ਕਿੱਧਰ ਨੂੰ ਭੱਜ ਰਹੇ ਆ ਹਾਂ ਬੋਲ ਉਹ ਦਿਨ ਬੱਝੇ ਕਪਤ ਚਲੀਏ ਨਾ ਕਿਸ ਕੇ ਬਾਹ ਚਲੀਏ ਅੱਗੇ ਹੈ ਚੱਲ ਆ ਜਾ ਕਿੰਨੀ ਦੂਰ ਹੋਰ ਹੀ ਦੂਰ ਹਲੋ ਅਗੇ ਕੋਈ ਨਹੀਂ ਇਹਨੂੰ ਜਾਣਦਾ ਕੋਈ ਜ਼ਿੰਮੇਵਾਰੀ ਨਹੀਂ ਜਾਂਦਾ ਹਮ ਬਪਾ ਕੰਮ ਕਰਦੇ ਸੀ ਰੋਜ਼ ਮਿਲਾਉਂਦੇ ਉਹਨਾਂ ਨੇ ਪਤਾ ਕੀ ਕਰਨਾ ਅਗੇ ਨੂੰ ਦੋ ਧੱਕੇ ਮਾਰਨੇ ਨੇ ਭੱਜ ਜਾ ਐਤੋਂ ਵੈਸੇ ਇੰਨੀ ਕੀ ਕਾਰਵਾਈ ਕਰਨੀ ਇਹਨਾਂ ਨੇ ਅਸੀਂ ਰੋਜ਼ ਮਿਲਾਉਂਦੇ ਦਾਲ ਛੱਡੀ ਮੇਰੀ ਗੱਲ ਸੁਣ ਲਾ ਮੇਰੀ ਮੇਰੀ ਬਾਤ ਸੁਣ ਲਾ ਅੱਜ ਪਹਿਲੀ ਵਾਰ ਤੇਰੀ ਆ ਵੀਡੀਓ ਬਣ ਗਈ ਸੰਗਤ ਨੇ ਵੀ ਦੇਖ ਲੈਣੀ ਹੈ ਜਿਹੜਾ ਤੈਨੂੰ ਕੋਈ ਦੇਖ ਲੂਗਾ ਤੇ ਤੇਰੇ ਥੱਪੜ ਮਾਰੂ ਅੱਤੋਂ ਬਾਅਦ ਇਹ ਭੀਖ ਮੰਗਦਾ ਦਿਖਾਈ ਦੇ ਗਿਆ ਸਮਾਨ ਹੋ ਕੋਨੇ ਲੱਗਦਾ ਸਹੀ ਬੱਤ ਆਪਣੇ ਬਿਹਾਰ ਚਲ ਜਾ ਅਜਾ ਤੇਰੀ ਟਿਕ ਟਿਕੜਾ ਕੇ ਦਵਾ ਬਿਹਾਰ ਨੂੰ ਨਹੀਂ ਨਹੀਂ ਹਬੀ ਤੇ ਕਿਉਂ ਫਿਰ ਜਾਣਾ ਕਿਉਂ ਨਹੀਂ ਦਾ ਹਾਂ ਬਈ ਨਹੀਂ ਨਹੀਂ ਇੱਥੇ ਨਹੀਂ ਇੱਥੇ ਕੀ ਕਰਨਾ ਤਾਂ ਕੁਝ ਪੈਸੇ ਸਭ ਹੋ ਗਿਆ ਕਾਜਾ ਹਮ ਕੁਝ ਪੈਸੇ ਤੇਰੀ ਟਿਕ ਟਿਕੜਾ ਦੰਨੇ ਆ ਜਾ ਨਾ ਬਹੁਤ ਸਾਰੇ ਹਬੀ ਹਮ ਮਹੀਨਾ ਦੋ ਚਾਰ ਮਹੀਨਾ ਰੱਖਦੇ ਨਹੀਂ ਕੀ ਕਰਾਂਗੇ ਦੋ ਚਾਰ ਮਹੀਨਾ ਰੇਕ ਕੰਮ ਤੇ ਦਿੱਤਾ ਹੁੰਦਾ ਨਹੀਂ ਜਿਹੜੀ ਕੰਮ ਹੋ ਕੰਮ ਮਿਲ ਜਾਏਗਾ ਫਿਰ ਚਲਾ ਜਾਗੇ ਹੈ ਜੀਰੀ ਬੜੀ ਨਹੀਂ ਨਹੀਂ ਇਦਾਂ ਨਹੀਂ ਰੰਦਣਾ ਅਸੀਂ ਜੀਰੀ ਦਾ ਇਹ ਕਿੱਥੇ ਕੰਮ ਲੱਗਦਾ ਤੁਹਾਨੂੰ ਇਹ ਕੰਮ ਕਰਨੇ ਆ। ਸਭ ਮੰਡੀ ਮੁੰਦਲਾ ਕੇ ਹਾਤ ਕੱਟ ਲੈ ਦੋ ਇਸका गोली ਖਾ ਸੇ ਤੁਸੀਂ। ਇਹ ਦੋ ਦੋ ਹਮ ਖਾ ਲੀਏ। ਸਸਾ ਕਾਰੀ ਹੋਸਪੀਟਲ ਚ ਲੈ ਕੇ ਰੱਖ। ਇਹ ਖਾ ਤੇ ਤਾਂ ਪਾਣੀ ਪੀਤਾ ਤੇ ਜਦੋਂ ਚੱਲ ਮੜੇ ਚੱਕੇ ਪੁੱਤ। ਕਾਦਾ ਦੇਖਾਂ ਮੈਂ। ਮੈਕਸ ਹੈਲਥ ਕੇਅਰ ਇਹ ਤਾਂ ਕੰਪਨੀ ਆ। ਅਮੀ ਆਦਮੀ ਪਰਤੀ ਮੁਛ ਲੱਚ ਕਲਾ ਕੇ ਆਇਆ ਕੋ ਇਹ ਤਾਂ ਵਿਟਾਮਿਨ ਦਾ ਯਾਰ ਹਾਂ ਵਿਟਾਮਿਨ ਫੋਲਿਕ ਐਸਿਡ ਵਿਟਾਮਿਨ ਨੇ ਚ ਤਾਕਤ ਦੇਦਾ ਇਹਦੇ ਨਾਲ ਪੈਰ ਥੋੜੀ ਕੰਬਣਗੇ ਹਾਂ ਹਾਂ ਮਲਟੀ ਵਿਟਾਮਿਨਸ ਹੈ ਤਾਂ ਹੱਥ ਕਰ ਤਾ ਦਿੰਦੇ ਹਾਂ ਆ ਲੋ ਸੰਗੀ ਜੀ ਤੁਸੀਂ ਵੀ ਦੇਖ ਸਕਦੇ ਹੋ ਮਲਟੀ ਵਿਟਾਮਿਨਸ ਆ ਕਹਿੰਦਾ ਇਹਦੇ ਕਰਕੇ ਹੱਥ ਕੰਬ ਰਹੇ ਨੇ ਮੇਰੇ ਮਲਟੀ ਬਾਵ ਤਾਕਤ ਦੀ ਗੋਲੀ ਖਾ ਕੇ ਹੱਥ ਕੰਬਣਗੇ ਆ ਆ ਦੇ ਟਾਈਮ ਚ ਆ ਜਿਹੜੀ ਗੋਲੀ ਚਲਦੀ ਪਈ ਆ ਆ ਬਾਬੇ ਨਸ਼ੇ ਦੇ ਤੌਰ ਤੇ ਚਲਦੀ ਪਈ ਆ ਅੱਛਾ ਬਤਾ ਤਾਕਤ ਦੀ ਹਾਂਜੀ ਆ ਬਾਬੇ ਆ ਬਾਬੇ ਪ੍ਰੈਗ ਹੈ ਪ੍ਰੈਗ ਦੇ ਵਰਗੇ ਤਾਂ ਹੈਗੇ ਆ ਆ ਵੇਖੋ ਆ ਜਿੰਝਾਂ ਵੇਖ ਲਓ ਚਿੱਟੀ ਗੋਲੀਆਂ ਸਾਰੀਆਂ ਇਹ ਦਰਦ ਦੀਆਂ ਨੇ ਹਾਂ ਬਾਬਾ ਇਹ ਇਹ ਚੀਜ਼ਾਂ ਦਾ ਮੈਂ ਮਤਲਬ ਘੜਦਾ ਕਿਉਂਕਿ ਸਾਡੇ ਤੇ ਸੇਮ ਹੋਇਆ ਸਾਡੇ ਪੜਾਤੀ ਹਾਂ ਤਾਂ ਬਈ ਛੁੱਟੇ ਨਹੀਂ ਬਾਬੇ ਮੈਂ ਇਹ ਸਰਚ ਕੀਤੀ ਸਾਡੇ ਨਹੀਂ ਤੂੰ ਮੇਰੇ ਇੱਕ ਬਾਤ ਪਤਾ ਇੱਕ ਮਿੰਟ ਇੱਕ ਮਿੰਟ ਮੈਂ ਦੇਖੋ ਨਾ ਆ ਮੁਰਾਫਤ ਨਹੀਂ ਬੱਬਈ ਇਹਦੀਆਂ ਜੇਬਾਂ ਦੇਖੋ ਮੈਂ ਤੇ ਤੁਸੀਂ ਕੈਮਰਾ ਫੜੋ ਤੁਹਾਡਾ ਅਮਰ ਤੇ ਛੱਕਿਆ ਵਾ ਤੁਸੀਂ ਤੁਹਾਡੇ ਹੱਥਾਂ ਨਾਲ ਲੱਗੇ ਮੈਂ ਦੇਖਣਾ ਇਹ ਕੋਈ ਗਲਤ ਚੀਜ਼ ਨਾ ਨਾ ਹੋਵੇ ਇਹਦੇ ਹਾਂ ਉਸ ਮਿਲ ਜੇ ਦਸਤਕਾਰੀ ਰਾਤ ਕੋ ਤਾਂ ਮੈਂ ਕੱਭੀ ਸੌਂਦਾ ਤੇ ਕਿੱਥੇ ਕਾਹਾਂ ਪੇ ਫਿਰ ਵੀ ਕੋਈ ਜਗ੍ਹਾ ਤਾਂ ਹੋਗੀ ਜਹਾਂ ਪੇ ਰਹਤਾ ਹੋ ਰਾਤ ਤਾਂ ਮੈਂ ਬੋਲਣ ਤੋਂ ਸੌਂਗਾ ਤੇ ਹੇ ਗੁਰਦੁਆਰੇ ਮੈਂ ਹਾਂ ਉਹ ਤੇ ਇੱਕ ਮਿੰਟ ਬਾਤ ਸੁਣ ਲੈ ਤੂੰ ਮਾਥਾ ਟੇਕਨੇ ਨਹੀਂ ਗਿਆ ਗੁਰਦੁਆਰੇ ਠੀਕ ਹੈ ਤੂੰਨੇ ਮਾਥਾ ਨਹੀਂ ਟੇਕਿਆ ਗੁਰਦੁਆਰੇ ਮੈਂ ਠੀਕ ਹੈ ਮੇਰੀ ਬਾਤ ਆਪ ਧਿਆਨ ਨਾਲ ਸੁਣ ਲੈ ਅੱਛਾ ਤਬਸੇ ਤਬਸੇ ਤੇ ਮਾਰੀ ਸੁਣ ਰਿਹਾ ਤੂੰਨੇ ਮਾਥਾ ਨਹੀਂ ਟੇਕਾ ਤੂੰ ਬਾ ਭੀਕ ਮੰਗਣੇ ਗਿਆਤਾ ਮਾਨ ਜਾ ਮੇਰੀ ਬਾਤ ਤੋਨੇ ਮੇਰੇ ਸੇ ਮੰਗਾ ਨਹੀਂ ਮਾ ਵੀ ਜੁੱਤੀ ਖੋਲੂਗਾ ਜਾਂ ਤੂ ਕੋਈ ਦੇਖ ਬਨੇ ਰਾ ਜੁੱਤੀ ਮੈਂ ਬੋਲੇ ਦੇਖਿਆ ਸਦਾ ਜੀ ਹਮ ਕੋਈ ਕਾਮ ਮਗਦਾ ਹਾਂ ਇਹ ਇਹ ਚੋਟ ਦਿਖਾ ਕੇ ਕੀ ਕਰ ਰਹਾਤਾ ਮੰਗ ਰਹਾਤਾ ਨਾ ਬਾਬਾ ਜੀ ਹੁਣ ਤੱਕ ਕਿੱਥੇ ਹੈ ਮੈਂ ਤੈਨੂੰ ਮੈਂ ਤੈਨੂੰ ਦੱਸਦਾ ਬੰਦਾ ਬਣ ਜਾ ਤੂ ਬਜ਼ੁਰਗਾ ਮੈਂ ਤੇਰੀ ਉਮਰ ਦਾ ਲਿਆਜ ਕਰਦਾ ਬੇਸ਼ੱਕ ਤੂ ਪਰਵਾਸੀ ਆ ਤੁਸੀਂ ਗੰਦ ਪਾਇਆ ਪੰਜਾਬ ਚ ਮੈਂ ਫਿਰ ਵੀ ਤੇਰੀ ਉਮਰ ਦਾ ਲਿਆਜ ਕਰਦਾ ਤੂੰ ਉਥੇ ਭੀਖ ਮੰਗ ਰਿਆ ਸੀ ਨਾ ਕਿੱਥੇ ਗੁਰਦੁਆਰੇ ਚ ਹਾਂ ਭੀਖਾ ਤਾਂ ਕਿਤੇ ਤਾਂ ਬਿਹਾਮ ਬਾਬਾ ਹੈ ਲੈ ਜੇ ਭੀਖ ਮੰਗੇ ਨਹੀਂ ਤੂੰ ਕਿਹਾ ਨਹੀਂ ਮੈਨੂੰ ਮੇਰੇ ਕੋਲ ਕੰਮ ਕਰਨੀ ਹੈਗਾ ਹੁਣ ਮੇਤੋਂ ਕੰਮ ਨਹੀਂ ਹੁੰਦਾ ਬੋਲੇ ਕਿ ਆਪ ਕੋ ਕੰਮ ਨਹੀਂ ਕੋਈ ਤੂੰ ਬੋਲੇ ਨਾ ਉਥੇ ਵੀ ਕੰਮ ਨਹੀਂ ਹੈਗਾ ਮੇਰੇ ਕੋਲ ਹਾਂ ਮੇਰੇ ਕੋਲ ਬੋਲੇ ਨਾ ਨਹੀਂ ਹੈ ਕਿਸ ਲਈ ਬੋਲਾ ਤਾ ਉਹ ਕੰਮ ਮਿਲੇਗਾ ਤਾਂ ਕਰੇ ਇਹ ਗੱਲ ਕਿਉਂ ਬੋਲੂਗਾ ਇਹ ਆਪ ਇਹ ਮੰਨਦਾ ਹੈ ਕਿ ਮੈਂ ਸ਼ਰਾਬ ਪੀ ਸਕਾਂ ਹਾਂ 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 ਉਹੀ ਭੀਖੇ ਹੋਗੀ ਨਾ ਫਿਰ ਮੈਨੂੰ ਕੁਝ ਖਾਣ ਮੇਰੀ ਗੱਲ ਸੁਣ ਲੈ ਗੁਰਦੁਆਰੇ ਇਹ ਮੱਥਾ ਨਹੀਂ ਟੇਕਦੇ ਬਾਬਾ ਜੀ ਬਾਬਾ ਇਹ ਮੱਥਾ ਇਹਨੇ ਟੇਕਿਆ ਨਹੀਂ ਹੈਗਾ ਵਿੱਚ ਪੜਦਾ ਯੂਨੀਵਰਸਿਟੀ ਚ ਬੰਦਾ ਸਿੰਘ ਬਹਾਦਰ ਚ ਬਾਬਾ ਮੈਂ ਡੇਲੀ ਜਾਂਦਾ ਇਹਨਾਂ ਦੇ ਉਥੇ ਵਿਹਾਰ ਦੇ ਮੁੰਡੇ ਬਾਬਾ ਡੇਲੀ ਸਾਡੇ ਦਫਦਰਕਰ ਸਾਹਿਬ ਆਉਂਦੇ ਮੱਥਾ ਟੇਕਣੇ ਮੱਥਾ ਟੇਕਦੇ ਨੇ ਬਹੁਤ ਟੇਕਦੇ ਨੇ ਬਾਬਾ ਇੱਜ਼ਤ ਬੜੀ ਕਰਦੇ ਸਾਡੇ ਸੇਵਾਦਾਰ ਨੇ ਬਹੁਤ ਵਰਸ਼ੇ ਵਾਲੇ ਵਰਸ਼ੇ ਵਾਲੀ ਸੇਵਾ ਨਿਭਾਉਂਦੇ ਨੇ ਬਿਹਾਰੀ ਇਹੋ ਜਿਹੇ ਵੀ ਦੇਖੇ ਨੇ ਅਸੀਂ ਪਰ ਇਹ ਉਥੇ ਮੱਥਾ ਟੇਕਣ ਹੀ ਗਿਆ ਜੀ ਉਹੀ ਗੱਲ ਹੈ ਨਾ ਮੇਰੀ ਗੱਲ ਸੁਣ ਲੈ ਅੱਜ ਕੇ ਬਾਅਦ ਗੁਰਦੁਆਰਾ ਸਾਹਿਬ ਕੇ ਪਾਸ ਦਿਖਾਈ ਨਹੀਂ ਦੇਣਾ ਚਾਹੀਏ ਤੁਮ कोई गलत काम हो गया तो तुम्हारे मार पड़ेगी फिर कोई पुलिस वाले पकड़ेगा उससे अच्छा है वहाँ पे मत जाना ठीक है अपना बिहार चले जाओ या जा फिर अपना कहीं पे काम करना है काम कर लो काम हमारे गुरुद्वारे में आ जाओ ये ज्यादा जरूरत है गुरुद्वारे में रहोगे हमारे पास कमरा देंगे आपको तो सोने पीने खाने पीने का कपड़ा कुपड़ा भी दिया जाएगा देना है लोगों को बोल फिर बाद में मत बोलना अभी लेकिन यहाँ पे गुरुद्वारा में नहीं आना ਕੀ ਕੋਈ ਬਾਤ ਕਿਰਾਇਆ ਲੈਣਾ ਹੈ ਤਾਂ ਲੈ ਲੈ ਆਪਣੇ ਬਿਹਾਰ ਚਲੇ ਜਾ। ਬਾਈ ਬਿਹਾਰ ਬੰਦਾ ਚਲੇ ਜਾ। ਬਰਸ਼ਾਦਾ ਪਾਣੀ ਸ਼ਕਲ ਹੋਇਆ ਆਪਣਾ ਬਰਸ਼ਾਦਾ ਵੀਰੇ ਗੁਰਦੁਆਰੇ ਮਿਲਦਾ। ਮੈਂ ਤੈਨੂੰ ਪਤਾ ਨਹੀਂ ਮੈਂ ਕਿਹੜੇ ਹਿਸਾਬ ਨਾਲ ਉਹ ਸਮਝ ਗਿਆ ਤੁਸੀਂ ਨਹੀਂ ਮੇਰੀ ਗੱਲ ਸਮਝੇ। ਉਹ ਬਾਈ ਆਪਣਾ ਤੈਨੂੰ ਦੱਸਦਾ ਵੀ ਗੁਰੂ ਘਰ ਨਹੀਂ ਜਾਣਾ। ਉੱਥੇ ਨਾ ਤੂੰ ਮੱਥਾ ਟੇਕਦਾ ਜੇ ਤੂੰ ਮੱਥਾ ਟੇਕਦਾ ਹੁੰਦਾ ਸੀ ਤੈਨੂੰ ਕੋਈ ਕਹਿਣਾ ਨਹੀਂ ਸਿਰ ਤੇਰਾ ਮੱਟਕ ਆਇਆਗਾ ਉੱਥੇ ਠੀਕ ਆ। ਕੋਈ ਬੇਅਦਬੀ ਹੋ ਗਈ, ਕੋਈ ਮਰਿਆਦਾ ਦੀ ਕੋਤਾਹੀ ਹੋ ਗਈ। ਤੂੰ ਜ਼ਿੰਮੇਵਾਰ ਹੋਵੇਂਗਾ ਕੱਲੂ ਤੇਰੀ ਵੀਡੀਓ ਬਣ ਗਈ ਇਸ ਨਾਲੋਂ ਚੰਗਾ। ਵੀ ਕਿਸੇ ਹੋਰ ਪਾਸੇ ਤੂੰ ਘਰ ਠੀਕ ਆ ਨਾ ਨਾ ਸਾਡੇ ਵਾਹੇ ਖਾਲਸਾ ਵੇ ਫਤਿਹ ਜੀ ਠੀਕ ਆ ਟੇਕ ਟੇਕ ਟਾ ਦੇਣਾ ਤੇਰੀ ਜੇ ਜਾਣਾ ਫਿਰ ਇਹ ਆਪੇ ਕੀ ਕਰੇਗਾ ਪੰਜਾਬ ਮੇ ਪੰਜਾਬ ਮੇ ਕੀ ਕਰੇਗਾ ਤੁਹਾਨੂੰ ਦੱਸੋ ਇੱਕ ਤਾਂ ਜੇ ਕੋਈ ਬੰਦਾ ਹੋਵੇ ਨਾ ਕਿਤੇ ਦੀ ਉਮਰ ਕਰਕੇ ਨਹੀਂ ਕੁਝ ਕਹਿ ਸਕਦੇ ਨਹੀਂ ਕਿਹੜਾ ਸਰਦਾਰ ਸਾਹਮਣੇ ਇਹ ਸਾਹਮਣੇ ਵਾਲਾ ਹਾਂ ਨਾ ਯਾਰ ਉਹ ਸਾਰਿਆਂ ਨੇ ਇਹੀ ਕੁਝ ਕਹਿਣਾ ਤੂੰ ਮੈਂ ਤੈਨੂੰ ਚੱਲ ਛੱਡਦਾ ਅਸੀਂ ਕਿਸੇ ਤੋਂ ਕੁਝ ਨਹੀਂ ਲੈਣਾ ਸਾਡੇ ਗੁਰੂ ਘਰ ਨੇੜੇ ਨਹੀਂ ਦੇਖਣਾ ਚਾਹੀਦਾ ਤੂੰ ਚੱਲ ਇੱਥੇ ਠੀਕ ਆ ਠੀਕ ਆ ਜਿਵੇਂ ਨੰਗੇ ਸਿਰ ਫਿਰਦਾ ਸੀ ਉਧਰ ਨਹੀਂ ਭੀਖ ਮੰਗਣੇ ਨਾ ਆਉਣਾ ਨਾਲੇ ਹਵਾ ਤੇ ਨੂਰ ਚੰਗੀ ਤਰ੍ਹਾਂ ਲਵਾ ਦਿੰਦੇ ਆ ਫਿਰ ਸਿੰਘਾਂ ਦੀ ਹਵਾ ਲੱਗਦੀ ਦੇਖੇ ਨਹੀਂ ਤੈਂ ਫਿਰ हवा लाते गुरु घर अंदर जाता है किस काम के लिए वो वीडियो देख लेनी है लोगो ने क्या चीज कर रहा था क्या मांग रहा था तू ठीक है हाँ से के बाद गुरुद्वारे में भीख नहीं मांगनी है बाहर जाओ ठीक है जाओ अपना जहां मर्जी जाओ आज अपना काम करो और बिहार चले जाओ अगर यहाँ पे काम नहीं है यहाँ पे गंद मत डालो पंजाब में अब तुम्हारी वीडियो बन गया अभी हर कोई तुम्हें ध्यान रखेगा तुम्हें। अभी पूरी दुनिया तुम्हें देख रही है पूरी दुनिया जितने भी फतेहगढ़ साहब में सारे लोग तुम्हारा ध्यान रखेंगे अगर कुछ गलत करेगा ना तो सभी तुम्हें।, तुम्हें पकड़ लेंगे अभी आ, अब तुम्हारी शक्ल पहचान में आ गई वीडियो बन गई तुम्हारी वीडियो गया हाँ वीडियो बन गया अब कहीं गलत काम नहीं करना है अपना जा बिहार चल जा ਗਲਤ ਕੰਮ ਪਈ ਕੇ ਕਰਕੇ ਗਲਤ ਨੂੰ ਤਾਂ ਤੈਨੂੰ ਫੜ ਕੇ ਲਿਆਂਦਾ ਉਥੋਂ ਦਾਰੂ ਪਰ ਮੈਂ ਆ ਤੱਕ ਨਹੀਂ ਦਾਰੂ ਪਿੱਛੇ ਨਾਲੇ ਦੱਸੀ ਜਾਂਦਾ ਮੇਰੀ ਲੱਤ ਤੋੜਤੀ ਅਜੇ ਕਹਿੰਦਾ ਮੈਂ ਦਾਰੂ ਗੁਰੂ ਘਰ ਚ ਜੀ ਨੰਗੇ ਸਿਰ ਫੜ ਕੇ ਲਿਆਂਦਾ ਅੰਦਰੋਂ ਨਾ ਮੱਥਾ ਟੇਕਣ ਗਿਆ ਕਹਿੰਦਾ ਮੇਰੇ ਕੋਲ ਕੰਮ ਕਰਨੀ ਹੈਗਾ ਇੱਕ ਤਰ੍ਹਾਂ ਦੀ ਭੀਖ ਮੰਗ ਰਿਆ ਸੀ ਸੱਟ ਦਿਖਾ ਕੇ ਹੁਣ ਮੁੱਕਰ ਗਿਆ ਇਹ ਤੇ ਜਦ ਮੈਂ ਕਿਹਾ ਤੈਨੂੰ ਬਿਹਾਰ ਭੇਜ ਦਨੇ ਟਿਕ ਟਿਕਟਾ ਦਨੇ ਆ ਉਥੇ ਜਾਣ ਨੂੰ ਰਾਜੀ ਨਹੀਂ ਪਉਥੇ ਲੋ ਵੇ ਫਿਰ ਤੂੰ ਕਰਨਾ ਕੀ ਇੱਥੇ ਜੇ ਤੇਰੇ ਕੋ ਕੰਮਕਾਰ ਨਹੀਂ ਹੈਗਾ ਉਰੇ ਚਾਹੇ ਭਈਏ ਲੋਕ ਸਭ ਕੱਢਣੇ ਚਾਹੀਦੇ ਆ ਉਰੇ ਤੇ ਇਹ ਜਿਹੜੇ ਖਰਾਬ ਨੇ ਗਲਤ ਕਰਦੇ ਨੇ ਪੱਕੀ ਗੱਲ ਹੈ ਜੀ ਸਾਰੇ ਵਿੱਚ ਸਾਰੇ ਨਹੀਂ ਹੁੰਦੇ ਦਿੱਤੀ ਬਹੁਤ ਵਿੱਚ ਆ ਜੀ ਜ਼ਿਆਦਾਤਰ ਨੇ ਜੀ ਜ਼ਿਆਦਾਤਰ ਨੇ ਭਈਏ ਬਹੁਤ ਖਰਾਬ ਆ ਕਿੰਨੇ ਜਵਾਕ ਤਾਂ ਮਾਰਦੇ ਉਰੇ ਇੱਕ ਜਵਾਕ ਹੁਣ ਨਹੀਂ ਮਾਰਿਆ ਮੂਵੀ ਆ ਰਹੇ ਹਾਂਜੀ ਮੂਵੀ ਬਣਾਉਣੀ ਉਹਨਾਂ ਹਾਂਜੀ ਮੈਨੂੰ ਤੁਹਾਡਾ ਨੰਬਰ ਆਪਣਾ ਨੰਬਰ ਦਿਓ ਮੈਨੂੰ ਅਲ ਦਲ ਜਾ ਆ ਸੰਗਤ ਜੀ ਇੱਕ ਵਾਰ ਇਹਨੂੰ ਵਾਰਨਿੰਗ ਦੇ ਕੇ ਛੱਡਤਾ ਉਹ ਵੀ ਇਹਦੀ ਉਮਰ ਦੇ ਲਿਹਾਜ਼ ਨਾਲ ਅੱਗੇ ਤੋਂ ਕੋਈ ਐ ਤੋ ਤਰਸ ਨਾ ਕਰਿਓ ਸੱਟ ਦਾ ਦਿਖਾ ਕੇ ਹਰੇਕ ਦਾ ਤਰਸ ਬਟੋਰਦਾ ਇਹ ਤੇ ਹਰ ਪਾਸੇ ਧਿਆਨ ਰੱਖਿਓ ਫਤੇਗੜ ਸਾਹਿਬ ਏਰੀਆ ਦੇ ਵਿੱਚ ਗੁਰੂ ਘਰ ਦੇ ਵਿੱਚੋਂ ਨੰਗੇ ਸਿਰ ਫੜ ਕੇ ਇਹਨੂੰ ਇੱਕ ਵਾਰ ਵਾਰਨਿੰਗ ਦੇ ਕੇ ਛੱਡਤਾ ਅੱਗੇ ਤੋਂ ਅਸੀਂ ਵੀ ਧਿਆਨ ਰੱਖਾਂਗੇ ਜੇਕਰ ਤੁਹਾਨੂੰ ਕਿਸੇ ਨੂੰ ਦਿਖਦਾ ਤੁਸੀਂ ਵੀ ਧਿਆਨ ਰੱਖਿਓ ਵੈਰੀ ਜੀ ਕਾ ਖਾਲਸਾ ਵੈਰੀ ਜੀ ਕੀ ਫਤਿਹ